ਬੱਚੇ ਚੱਲੇ ਆ ਸਵੇਰ ਦੀ ਰਨਿੰਗ ਕਰਨ ਤੇ ਗੁਰਦੁਆਰਾ ਸਾਹਿਬ ਚੱਲ ਰਿਹਾ ਪਾਠ। ਹਾਂਜੀ, ਠੀਕ ਹੈ। ਸਵੇਰ ਦੀ ਆਪਾਂ ਮਾਰਨਿੰਗ ਡਰਿੰਕ ਬਣਾਉਣ ਲੱਗੇ ਆ। ਹਾਫ ਲੈਮਨ ਲੈ ਲਿਆ ਤੇ ਇਹਦੇ ਵਿੱਚ ਇੱਕ ਚਮਚ ਆਪਾਂ ਐਡ ਕਰਾਂਗੇ ਸ਼ਹਿਦ ਦਾ ਤੇ ਥੋੜੀ ਜੀ ਹਲਦੀ, ਠੀਕ ਹੈ। ਚਲੋ ਮਿਲਦੇ ਆਂ। ਹਾਂਜੀ, ਪਾਣੀ ਲੈ ਲਿਆ ਆਪਾਂ ਨੇ ਕੋਸਾ ਜਿਹਾ ਤੇ ਤਿੰਨੋਂ ਚੀਜ਼ਾਂ ਆਪਾਂ ਐਡ ਕਰਤੀਆਂ ਇਹਦੇ ਵਿੱਚ। ਤੇ ਆਪਾਂ ਨੂੰ ਨਿੰਬੂ ਪਾਣੀ ਲੈਣਾ ਚਾਹੀਦਾ ਬਾਕੀ, ਕਿਉਂਕਿ ਸਰਦੀਆਂ ਆ ਗਈਆਂ, ਖਾਂਸੀ, ਗਲਾ ਖਰਾਬ ਵਗੈਰਾ ਹੁੰਦਾ ਰਹਿੰਦਾ। ਅਗਰ ਗਲਾ ਖਰਾਬ ਆ ਜਾਂ ਫਿਰ ਬੁਖਾਰ ਵਗੈਰਾ ਗਾ, ਤਾਂ ਉਹਦੇ ਵਿੱਚ ਇਹਦੇ ਬੈਸਟ ਰਿਜ਼ਲਟ ਮਿਲਦੇ ਨੇ। ਜਿਵੇਂ ਕਿ ਗਲਿਆ ਗਲਾ ਖਰਾਬ ਹੁੰਦਾ ਤਾਂ ਆਪਾਂ ਨਿੰਬੂ ਲੈਂਦੇ ਆ, ਜਿਹੜਾ ਕਫ ਕੋਲਡ ਆ ਉਹਨੂੰ ਇਹ ਕੱਟਦਾ ਗਾ, ਤੇ ਸ਼ਹਿਦ ਆ ਜਿਹੜਾ ਜੀ ਉਹ ਮੱਲਮ ਦਾ ਕੰਮ ਕਰਦਾ ਗਲੇ ਦੇ ਵਿੱਚ, ਠੀਕ ਹੈ। ਤੇ ਬਾਕੀ ਫੈਟ ਘਟਾਉਣ ਦੇ ਵਿੱਚ ਵੀ ਹੈਲਪ ਕਰਦਾ।
ਅਗਰ ਤੁਸੀਂ ਲੈਮਨ ਲੈਂਦੇ ਹੋ ਤਾਂ ਕਈ ਇਨਫੈਕਸ਼ਨ ਤੋਂ ਬਚਾਉਂਦਾ ਲੈਮਨ, ਠੀਕ ਹੈ। ਬਾਕੀ ਮਾਰਨਿੰਗ ਦੇ ਵਿੱਚ ਲੈਣਾ ਹੈਗਾ ਜ਼ਰੂਰੀ ਹੈ ਵੈਸੇ ਤਾਂ।
ਹਲਦੀ ਹੈ ਜਿਹੜੀ ਜੀ, ਹਲਦੀ ਨਾਲ ਤਾਂ ਜਿਵੇਂ ਸੋਜਿਸ ਆ, ਕਿਤੇ ਵੀ ਬਾਡੀ ਦੇ ਵਿੱਚ ਕੋਈ ਜ਼ਖਮ ਆ, ਇੰਜਰੀ ਆ ਹਨਾ, ਹਲਦੀ ਉਹ ਚੀਜ਼ ਨੂੰ ਰਿਕਵਰ ਕਰਦੀ ਆ। ਇਸ ਲਈ ਇਹ ਚੀਜ਼ਾਂ ਬਹੁਤ ਬੈਸਟ ਨੇ, ਡੇਲੀ ਰੂਟੀਨ ਦੇ ਵਿੱਚ ਅਪਣਾਉਣੀਆਂ ਚਾਹੀਦੀਆਂ ਨੇ। ਵੈਸੇ ਹੁਣ ਤਾਂ ਸਰਦੀਆਂ ਆ ਗਈਆਂ, ਸਰਦੀਆਂ ਦੇ ਵਿੱਚ ਅਗਰ ਡੇਲੀ ਇੱਕ ਵਾਰ ਦਿਨ ਦੇ ਵਿੱਚ ਨਿੰਬੂ, ਹਲਦੀ, ਸ਼ਹਿਦ ਲਿਆ ਜਾਵੇ ਤਾਂ ਬਹੁਤ ਬੈਨੀਫਿਟਸ ਮਿਲਣਗੇ ਤੁਹਾਨੂੰ ਇਹਦੇ, ਠੀਕ ਹੈ।
ਹਾਂਜੀ, ਅਸੀਂ ਚੱਲੇ ਆ ਅਰਮਾਨ ਹੋਰਾਂ ਦੀ ਮਾਸੀ ਕੋਲ, ਕਿਉਂਕਿ ਅੱਜ ਉਹਨਾਂ ਦੀ ਦੀਦੀ ਦਾ ਹੈਗਾ ਬਰਥਡੇ। ਤੇ ਹੁਣ ਅਸੀਂ ਚੱਲੇ ਆ ਸਕੂਲ। ਬੱਚਿਆਂ ਨੂੰ ਸਕੂਲ ਤੋਂ ਬਾਅਦ ਸਿੱਧਾ ਹੀ ਅਸੀਂ ਲੈ ਚੱਲਾਂਗੇ, ਠੀਕ ਹੈ, ਘਰ ਨਹੀਂ ਆਉਂਦੇ ਹੈਗੇ। ਬਾਕੀ ਡਰੈਸ ਵਗੈਰਾ ਚੇਂਜ ਕਰਨ ਦਾ ਇੰਨਾ ਟਾਈਮ ਹੈ ਨਹੀਂ ਸੀਗਾ, ਠੀਕ ਹੈ, ਜਿਹੜੇ ਹਿਸਾਬ ਨਾਲ ਉਹਨਾਂ ਨੇ ਬੁਲਾਇਆ ਸੀਗਾ ਤੇ ਫਿਰ ਬੱਚਿਆਂ ਨੂੰ ਲੈ ਕੇ ਜਾਣਾ ਜ਼ਰੂਰੀ ਸੀ, ਇਸ ਲਈ ਸਕੂਲ ਤੋਂ ਸਿੱਧਾ ਹੀ ਉਹਨਾਂ ਨੂੰ ਲੈ ਕੇ ਜਾਵਾਂਗੇ। ਲਓ ਜੀ, ਬੱਚਿਆਂ ਨੂੰ ਆਪਾਂ ਨੇ ਲੈ ਲਿਆ ਸਕੂਲ ਦੇ ਵਿੱਚੋਂ ਤੇ ਆਪਣਾ I card ਵਗੈਰਾ ਰੱਖ ਨੇ ਰੱਖ ਰਹੇ ਨੇ ਰਣਵੀਰ, ਅਰਮਾਨ। ਬਾਕੀ ਟ੍ਰੈਫਿਕ ਬਹੁਤ ਜ਼ਿਆਦਾ ਸੀਗਾ ਪੁਲ ਦੇ ਉੱਤੇ, ਠੀਕ ਹੈ, ਰੋਡ ਕ੍ਰੋਸਿੰਗ ਕਰਨੀ ਬਹੁਤ ਦਿੱਕਤ ਆਉਂਦੀ ਹੈ ਇੱਥੇ। ਬਾਕੀ ਜ਼ਿਆਦਾ ਦੂਰ ਨਹੀਂ ਹੈਗਾ, ਪੰਜ ਚਾਰ ਮਿੰਟਾਂ ਦੇ ਵਿੱਚ ਵਿੱਚ ਹੀ ਅਸੀਂ ਪਹੁੰਚ ਗਏ, ਠੀਕ ਹੈ।
ਹੈਂ? ਸਿਮਰ, ਪਾਉਣਾ ਸੁਰਮਾ? ਇਹ ਵੀ ਸਾਡਾ ਬਰਥਡੇ ਬੇਬੀ ਸਿਮਰ। ਸਿਮਰ, ਸਤਿ ਸ਼੍ਰੀ ਅਕਾਲ ਬੁਲਾਈ, ਸਤਿ ਸ਼੍ਰੀ ਅਕਾਲ ਬੁਲਾਇਓ। ਸਤਿ ਸ਼੍ਰੀ ਅਕਾਲ। ਅੱਛਾ, ਹੈਪੀ ਬਰਥਡੇ ਕਿੱਦਾਂ ਕਰਦੇ ਹੁੰਦੇ ਆ? ਕਰਿਓ।
ਕਿਵੇਂ ਕਰੇਗਾ ਪੁੱਤ ਹੈਪੀ ਬਰਥਡੇ?
ਅੱਛਾ, ਹੈਪੀ ਬਰਥਡੇ ਟੂ you ਫੁੱਲ ਬੋਲੋ। ਹੈਪੀ ਬਰਥਡੇ ਟੂ you ਬੋਲਿਓ, ਬੋਲੋ। ਆਉਂਦਾ ਨਹੀਂ ਨਾ ਸਿਮਰ ਨੂੰ।
ਬਰਥਡੇ ਸਿਮਰ।
ਸੁਰਮਾ ਚੱਕੀ ਫਿਰਦੀ ਆ।
ਹਾਂ, ਠੀਕ ਹੈ। Happy birthday, happy birthday. Wow wow, ਪਾ ਦੇ ਕੁੱਟੀ ਕਰਵਾ ਦੇ, ਮੈਂ ਮਾਸੀ ਨੂੰ ਕੁੱਟੀ ਕਰਵਾ ਦੇ। ਹਾਂ, ਓਏ ਕਹਿੰਦੇ ਹੂੰ ਹੈਪੀ ਬਰਥਡੇ ਕਿਹਦਾ ਅੱਜ? ਬਰਥਡੇ ਕਿਹਦਾ ਅੱਜ? ਕਿਹਦਾ ਬਰਥਡੇ ਹੈ? ਲੈ ਮੇਰੇ ਪਾਸ ਸੁਰਮਾ ਪਾ ਦੇ, ਮੇਰੇ ਮੇਰੇ ਸੁਰਮਾ ਪਾ ਦੇ, ਪਾ ਦੇ ਮੇਰੇ ਸੁਰਮਾ।
ਸੁਰਮਾ ਪਾਉਣਾ?
ਪਾ ਦੇ ਮੇਰੇ।
ਕੀਤਾ ਨਹੀਂ, ਕੀਤਾ ਹੀ ਨਹੀਂ ਉਹਨਾਂ ਦਾ।
ਇਹਨੇ ਕਿਹੜਾ ਦੁੱਧ ਪੀਣਾ?
ਕਲੈਪਿੰਗ ਕਰਦੇ। ਚਲੋ ਚੱਲ ਫਿਰ ਇੱਧਰ ਆਓ ਦੋਨੇ ਜਾਣੀਆਂ, ਚਲੋ।
ਉਹ ਦਾਦੂ ਨਾ ਕੱਟੇ।
ਇੱਕ ਦਾਦੂ ਦੀ ਗੋਦੀ ਤੇ ਬਹਿ ਜਾ।
ਜੱਪੂ, ਜੱਪੂ ਵੀ ਕੱਟੂ, ਜੱਪੂ ਵੀ ਕੱਟੂ।
ਦੋਨੇ ਕੱਟੋ, ਦੋਨੇ ਖਿੱਚਦੇ ਨਾਲ ਲਾ ਕੇ।
ਬਹਿ ਜਾ ਭਾਬੀ।
ਵੀਡੀਓ ਬਣਾਈ ਆ। ਅੱਛਾ ਸਿਮਰ, ਇੱਕ ਸਾਈਕਲ ਵਿੱਚ ਲੜਦੇ ਆ ਦੋਨੋਂ। ਦੇਖੀ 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 ਦੇਖੀ, ਬਸ ਇਹਦੇ ਵਿੱਚ ਲੜ ਰਹੇ ਨੇ।
ਚੰਗਾ ਆਇਆ ਆਇਆ ਪਾਰ ਤੇ ਕਰਦੇ ਫਿਰ ਮੈਨੂੰ, ਮੈਂ ਜਾਣਾ।
ਪਾਰ ਕਰ ਦੋ।
ਪਾਰ ਕਰ। ਅੱਜ ਅੱਜ ਪਾਰ ਕਰਦੇ ਦੇ ਤੂੰ। ਅੱਜ ਤੇਰਾ ਬਰਥਡੇ ਆ, ਅੱਜ ਤੇਰਾ ਹੈਪੀ ਬਰਥਡੇ ਤੇ ਅੱਜ ਹੈਪੀ ਬਰਥਡੇ ਅੱਜ ਦਾ।
ਹਾਂਜੀ, ਇਹ ਸੀ ਆਪਣਾ ਅੱਜ ਦਾ ਬਲੌਗ ਤੇ ਮੈਂ ਲੱਗੀ ਸੀ ਹੁਣ ਦੁੱਧ ਬੋਇਲ ਕਰਨ। ਅਸੀਂ ਆ ਗਏ ਸੀਗੇ ਘਰ ਤੇ ਹੁਣ ਲੱਗੀ ਸੀ ਮੈਂ ਸੀਡ ਖਾਣ, ਇਹ ਵਾਲੇ, ਠੀਕ ਹੈ। ਇਹ ਆਪਾਂ ਮਿਕਸ ਕੀਤੇ ਹੋਏ ਨੇ ਸਾਰੇ ਤੇ ਬਾਕੀ ਸੀਡ ਆਪਣੇ ਕੱਚੇ ਹੀ ਹੈ। ਅਲਸੀ ਨੂੰ ਸਿਰਫ ਮੈਨੇ ਤਵੇ ਦੇ ਉੱਤੇ ਭੁੰਨ ਲਿਆ ਸੀਗਾ, ਠੀਕ ਹੈ। ਬਹੁਤ ਟੇਸਟੀ ਨੇ, ਹੈਲਦੀ ਹੁੰਦੇ ਨੇ। ਖਾਣੇ ਤੋਂ ਬਾਅਦ ਇੱਕ ਚਮਚ ਲੈ ਲੈਣਾ ਚਾਹੀਦਾ, ਠੀਕ ਹੈ। ਤੇ ਬਾਕੀ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਸ਼ੇਅਰ ਵੀ ਕਰਿਓ, ਠੀਕ ਹੈ। ਕਮੈਂਟ ਜ਼ਰੂਰ ਕਰਿਆ ਕਰੋ ਤੇ ਬਾਕੀ ਤੁਹਾਨੂੰ ਕੁਛ ਨਾ ਕੁਛ ਆਪਣੀ ਵੀਡੀਓ ਦੇ ਵਿੱਚੋਂ ਸਿੱਖਣ ਨੂੰ ਜ਼ਰੂਰ ਮਿਲੂਗਾ। ਧੰਨਵਾਦ ਜੀ, ਮਿਲਦੇ ਹਾਂ ਆਪਣੇ ਅਗਲੇ ਬਲੌਗ 'ਚ।